ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਦੀ ਗੱਲ ਕਰਾਂਗੇ ਯਾਨੀ ਕਿ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਅੱਜ ਕਿਵੇਂ ਦਾ ਰਹਿ ਸਕਦਾ ਹੈ, ਮੀਂਹ ਦੇ ਕਿੰਨੇ ਕੁ ਆਸਾਰ ਨੇ, ਇਹ ਅਪਡੇਟ ਤੁਹਾਨੂੰ ਦਿਆਂਗੇ। ਇਸ ਵੇਲੇ ਦੀਆਂ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਨੇ, ਲਾਈਵ ਸੈਟਲਾਈਟ ਤਸਵੀਰਾਂ, ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। 15 ਜੁਲਾਈ ਦੀ ਸਵੇਰ ਹੈਗੀ ਹੈ ਜੀ ਔਰ ਲਗਭਗ 7:15 ਵੱਜਣ ਜਾ ਰਹੇ ਨੇ ਸਵੇਰ ਦੇ। ਜਿਵੇਂ ਕਿ ਪਿਛਲੇ 24-36 ਘੰਟਿਆਂ ਤੋਂ ਪੰਜਾਬ ਦੇ ਵਿੱਚ ਕਹਿ ਲਈਏ, ਹਰਿਆਣਾ ਦੇ ਵਿੱਚ ਕਹਿ ਲਈਏ, ਰਾਜਸਥਾਨ ਦੇ ਵਿੱਚ ਕਹਿ ਲਈਏ, ਮੀਂਹ ਦਰਜ ਹੋ ਰਹੇ ਨੇ। ਕਿਉਂ ਹੋ ਰਹੇ ਨੇ? ਕਾਰਨ ਇੱਕੋ ਇੱਕ ਹੈ, LPA, ਯਾਨੀ ਕਿ ਜਿਹੜਾ ਘੱਟ ਦਬਾਅ ਦਾ ਖੇਤਰ ਬਣਿਆ ਹੋਇਆ, ਜਿਹਦੇ ਬਾਰੇ ਅਸੀਂ ਤੁਹਾਨੂੰ ਅਪਡੇਟ ਪਹਿਲਾਂ ਵੀ ਦੇ ਚੁੱਕੇ ਹਾਂ। ਸੋ ਇਹ LPA ਅੱਗੇ ਵਧਦਾ ਹੋਇਆ ਜਿਹੜਾ ਰਾਜਸਥਾਨ ਦੇ ਵਿੱਚ ਇਸ ਵੇਲੇ ਮੌਜੂਦ ਹੈ ਅਤੇ ਇਹਦੇ ਸਦਕਾ ਜਿਹੜੀ ਘੁੰਮਣ ਘੇਰੀ ਬਣੀ ਹੋਈ ਹੈ, ਤਾਂ ਜੇਕਰ ਤੁਹਾਨੂੰ ਨਕਸ਼ੇ ਦੇ ਵਿੱਚ ਸਮਝਾਈਏ, ਇਸ ਵੇਲੇ ਚੂਰੂ ਅਤੇ ਸੀਕਰ ਜ਼ਿਲ੍ਹੇ ਦੇ ਉੱਤੇ ਇਹ LPA ਜਿਹੜਾ ਆ ਮੌਜੂਦ ਹੈ ਅਤੇ ਇਹਦੇ ਵਿੱਚੋਂ ਨਿਕਲਦੀਆਂ ਜਿਹੜੀਆਂ ਹਵਾਵਾਂ ਨੇ, ਉਹ ਇਸ ਡਾਇਰੈਕਸ਼ਨ ਦੇ ਵਿੱਚ ਇਹਨਾਂ ਖੇਤਰਾਂ ਨੂੰ ਜਿਹੜੀਆਂ ਨੇ ਕਵਰ ਕਰ ਰਹੀਆਂ ਨੇ, ਜਿਹਦੇ ਨਾਲ ਪੰਜਾਬ ਦੇ ਲਗਭਗ ਬਹੁਤੇ ਖੇਤਰਾਂ ਦੇ ਵਿੱਚ ਔਰ ਹਰਿਆਣਾ ਦੇ ਵਿੱਚ ਅਤੇ ਰਾਜਸਥਾਨ ਦੇ ਵਿੱਚ ਮੀਂਹ ਦਰਜ ਹੋ ਰਹੇ ਨੇ ਬੀਤੇ 24-48 ਘੰਟਿਆਂ ਤੋਂ। ਸੋ ਅੱਜ ਦੀ ਜੇਕਰ ਗੱਲ ਕਰੀਏ ਜੀ, ਅੱਜ 15 ਜੁਲਾਈ ਦਾ ਦਿਨ ਹੈ। ਅੱਜ ਵੀ ਮੀਂਹ ਦੇ ਆਸਾਰ ਮੁੜ ਤੋਂ ਬਣੇ ਹੋਏ ਨੇ। ਲਗਭਗ ਕਹਿ ਲਈਏ ਕਿ ਪੁਆਧ ਖੇਤਰ ਤੋਂ ਲੈ ਕੇ ਮਾਲਵੇ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਲੱਗਣਗੇ। ਇੱਧਰੋਂ ਸ਼ੁਰੂ ਹੋ ਜਾਈਏ ਆਪਾਂ, ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਡੇਰਾਬੱਸੀ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਲੁਧਿਆਣਾ, ਸੰਗਰੂਰ, ਬਰਨਾਲਾ, ਮਲੇਰਕੋਟਲਾ, ਮਾਨਸਾ, ਬਠਿੰਡਾ ਔਰ ਇੱਧਰ ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਸ੍ਰੀ ਮੁਕਤਸਰ ਸਾਹਿਬ ਅਤੇ ਮਲੋਟ, ਇਹ ਸਾਰੇ ਖੇਤਰ ਤਿਆਰ ਰਹਿਣ। ਇੱਥੇ ਜਿਹੜੇ ਆ ਬੱਦਲ ਬੈਕ ਟੂ ਬੈਕ ਬਣਨਗੇ ਅੱਜ ਅਤੇ ਅੱਜ ਮੁੜ ਤੋਂ ਇੱਕ ਵਾਰ ਕਿਤੇ ਨਾ ਕਿਤੇ ਭਾਰੀ ਮੀਂਹ ਲੱਗਣਗੇ ਔਰ ਕੁਛ ਖੇਤਰਾਂ ਦੇ ਵਿੱਚ ਦਰਮਿਆਨੇ, ਹਲਕੇ, ਮਤਲਬ ਕਿ ਮੀਂਹਾਂ ਦਾ ਸਿਲਸਿਲਾ ਇਹਨਾਂ ਖੇਤਰਾਂ ਦੇ ਵਿੱਚ ਅੱਜ ਚੱਲੇਗਾ ਮੁੜ ਤੋਂ। ਇਸ ਤੋਂ ਇਲਾਵਾ ਮਾਝਾ ਖੇਤਰ, ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ, ਮੋਗਾ, ਇਹਨਾਂ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਨੇ ਹਲਕੇ ਤੋਂ ਲੈ ਕੇ ਦਰਮਿਆਨੇ ਲੈਵਲ ਦੇ। ਔਰ ਜੇਕਰ ਗੱਲ ਦੁਆਬੇ ਖੇਤਰ ਦੀ ਕਰੀਏ ਜੀ, ਹੁਸ਼ਿਆਰਪੁਰ ਜ਼ਿਲ੍ਹਾ, ਜਲੰਧਰ, ਕਪੂਰਥਲਾ ਜ਼ਿਲ੍ਹਾ, ਇਹਨਾਂ ਖੇਤਰਾਂ ਦੇ ਵਿੱਚ ਵੀ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਦੇ ਆਸਾਰ ਨੇ। ਹੋ ਸਕਦਾ ਮੀਂਹ ਹਲਕਾ ਰਹਿ ਜੇ, ਪਰ ਕਿਤੇ ਨਾ ਕਿਤੇ ਬੱਦਲਬਾਜ਼ੀ ਨਾਲ ਇੱਥੇ ਵੀ ਮੀਂਹ ਜਿਹੜੇ ਆ ਪਹੁੰਚ ਕਰਨਗੇ। ਹੁਸ਼ਿਆਰਪੁਰ ਦੇ ਵੀ ਕਹਿ ਲਈਏ ਕਿ ਦੱਖਣ ਪੂਰਬੀ ਖੇਤਰਾਂ ਦੇ ਵਿੱਚ ਔਰ ਪੱਛਮੀ ਭਾਗਾਂ ਦੇ ਵਿੱਚ ਮੀਂਹ ਦੇ ਆਸਾਰ ਬਣੇ ਹੋਏ ਨੇ, ਪਰ ਹੋ ਸਕਦਾ ਇਹਨਾਂ ਜ਼ਿਆਦਾਤਰ ਖੇਤਰਾਂ ਦੇ ਵਿੱਚ ਹੁਸ਼ਿਆਰਪੁਰ ਦੇ ਮੀਂਹ ਸਖਣਾ ਰਹਿ ਜਾਵੇ ਕੰਮ, ਕਿਤੇ ਨਾ ਕਿਤੇ ਹਲਕੇ ਛਰਾਟੇ ਲੱਗ ਜਾਣ। ਸੋ ਇਹ ਜਿਹੜਾ ਅਗਲੇ 24-36 ਘੰਟਿਆਂ ਦੇ ਵਿੱਚ ਇਹ LPA ਇਸੇ ਤਰ੍ਹਾਂ ਚੱਲਦਾ ਰਹਿਣਾ ਜੀ, ਯਾਨੀ ਕਿ ਜਿਹੜਾ ਘੱਟ ਦਬਾਅ ਦਾ ਖੇਤਰ ਜਦੋਂ ਤੱਕ ਅੱਗੇ ਨਹੀਂ ਲੰਘ ਜਾਂਦਾ ਲਹਿੰਦੇ ਵੱਲ ਨੂੰ, ਉਦੋਂ ਤੱਕ ਇਹਦਾ ਅਸਰ ਹੈ ਜਿਹੜਾ ਚੱਲਦਾ ਰਹਿਣਾ। ਅਗਲੇ 2-3 ਦਿਨਾਂ ਤੱਕ ਵੀ ਮੀਂਹ ਦੇ ਆਸਾਰ ਜਿਹੜੇ ਇਸੇ ਤਰ੍ਹਾਂ ਬਣੇ ਹੋਏ ਨੇ। ਸੋ ਆਪਾਂ ਅੱਜ ਤੱਕ ਦੀ ਗੱਲ ਸੀਮਿਤ ਰੱਖਾਂਗੇ ਇਸ ਵੀਡੀਓ ਦੇ ਵਿੱਚ ਅਤੇ ਅੱਜ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ, ਯਾਨੀ ਕਿ ਆਉਂਦੇ ਜਿਹੜੇ 10-12 ਘੰਟੇ ਨੇ, ਪੰਜਾਬ ਦੇ ਵਿੱਚ ਇੱਕ ਵਾਰ ਮੁੜ ਤੋਂ ਮੀਂਹ ਦਸਤਕ ਦੇਣ ਜਾ ਰਹੇ ਨੇ। ਪੰਜਾਬ ਦੇ ਨਾਲ ਲੱਗਦੇ ਜਿਹੜੇ ਰਾਜਸਥਾਨ ਦੇ ਖੇਤਰ ਹੈ, ਉੱਤਰੀ ਰਾਜਸਥਾਨ ਦੇ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਬੀਕਾਨੇਰ, ਚੂਰੂ, ਸੀਕਰ, ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਤਾਬੜਤੋੜ ਮੀਂਹ ਦੇ ਆਸਾਰ ਨੇ। ਹਰਿਆਣਾ ਦੀ ਗੱਲ ਕਰੀਏ ਜੀ, ਸਰਸਾ, ਫਤਿਹਾਬਾਦ, ਜੀਂਦ, ਭਿਵਾਨੀ, ਰੋਹਤਕ, ਝੱਜਰ, ਅੰਬਾਲਾ, ਕੁਰੂਕਸ਼ੇਤਰ, ਕਰਨਾਲ, ਪਾਣੀਪਤ, ਸੋਨੀਪਤ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹਲਕੇ ਤੋਂ ਲੈ ਕੇ ਤਗੜੇ ਛਰਾਟਿਆਂ ਦੇ ਆਸਾਰ ਜਿਹੜੇ ਆ ਬਣੇ ਹੋਏ ਨੇ।
ਸੋ ਆਉਂਦੇ ਘੰਟਿਆਂ ਦੇ ਵਿੱਚ ਜਿੱਥੇ ਕਿਤੇ ਬੱਦਲ ਬਣੇਗਾ, ਉਹਦੀ ਤੁਹਾਨੂੰ ਅਪਡੇਟ ਅਸੀਂ ਹੈ ਜਿਹੜੀ ਉਹ ਲਿਖਤੀ ਪੋਸਟ ਆ ਕੇ ਸਾਂਝੀ ਕਰ ਦਾਂਗੇ। ਬਾਕੀ ਦੁਪਹਿਰੇ ਅਸੀਂ ਇੱਕ ਵਾਰ ਫਿਰ ਤੋਂ ਲਾਈਵ ਆਵਾਂਗੇ, ਉਹਦੇ ਵਿੱਚ ਤੁਹਾਨੂੰ ਅਪਡੇਟ ਦਿਆਂਗੇ ਆਉਂਦੇ ਘੰਟਿਆਂ ਦੀ। ਅਤੇ ਫਿਲਹਾਲ ਅੱਜ ਦਾ ਦਿਨ ਮੀਂਹ ਵਾਲਾ ਜੀ, ਅੱਜ ਮੁੜ ਤੋਂ ਮੀਂਹ ਦਸਤਕ ਦੇਣ ਜਾ ਰਹੇ ਨੇ। ਇਸ ਵੇਲੇ ਵੀ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਬੱਦਲਵਾਈ ਸਰਗਰਮ ਹੈ। ਅਤੇ ਜੇਕਰ ਗੱਲ ਕਰੀਏ ਇੱਧਰੋਂ ਹਰਿਆਣੇ ਵਾਲੇ ਪਾਸਿਓਂ ਤਾਂ ਸਰਸਾ, ਫਤਿਹਾਬਾਦ, ਲਹਿਰਾ ਗਾਗਾ, ਸੁਨਾਮ, ਮਾਨਸਾ, ਮਲੇਰਕੋਟਲਾ, ਧੂਰੀ, ਸੰਗਰੂਰ, ਇਹਨਾਂ ਖੇਤਰਾਂ ਦੇ ਉੱਪਰ ਬੱਦਲਵਾਈ ਜਾਰੀ ਹੈ। ਮਾਝਾ ਖੇਤਰ ਦੇ ਉੱਪਰ ਬੱਦਲਵਾਈ ਜਾਰੀ ਹੈ। ਸੋ ਆਉਂਦੇ ਖੇਤਰਾਂ ਦੇ ਵਿੱਚ ਤਾਬੜਤੋੜ ਬੱਦਲ ਬਣਨਗੇ ਅਤੇ ਮੀਂਹ ਅੱਜ ਮੁੜ ਤੋਂ ਜਿਹੜੇ ਆ ਬਹੁਤੇ ਖੇਤਰਾਂ ਦੇ ਵਿੱਚ ਦਸਤਕ ਦੇਣ ਜਾ ਰਹੇ ਨੇ। ਧੰਨਵਾਦ ਜੀ, ਸ਼ੁਕਰੀਆ।